ਤੁਹਾਡੇ ਵੀ ਘਰ ਦੇ ਵਿੱਚ ਆਹੀ ਦਿਨ ਹੋ ਰਹੇ ਨੇ ਇਹ ਕੰਮ ਤਾਂ ਗੌਰ ਦੇ ਨਾਲ ਵੇਖ ਲਵੋ ਇਸ ਵੀਡੀਓ ਨੂੰ ਨਹੀਂ ਤਾਂ ਤੁਹਾਡੇ ਘਰ ਦੇ ਵਿੱਚ ਵੀ ਆ ਸਕਦੀ ਹੈ ਤੇਜ਼ੀ ਦੇ ਨਾਲ ਗਰੀਬੀ ਕਿਉਂਕਿ ਅਸੀਂ ਅਕਸਰ ਇਹ ਦੇਖਿਆ ਗਲਤੀਆਂ ਕਰ ਬੈਠਦੇ ਹਾਂ ਜਿਹੜੀਆਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ ਜਿੰਨਾ ਕਰਕੇ ਸਾਡੀ ਉਮਰ ਪੂਰੀ ਜਿਹੜੀ ਹੈ ਗਰੀਬੀ ਦੇ ਵਿੱਚ ਲੰਘ ਜਾਂਦੀ ਹੈ ਇੰਨਾ ਤੱਕ ਸਾਡੀ ਤਾਂ ਜ਼ਿੰਦਗੀ ਲੰਘਦੇ ਹੀ ਲੰਘਦੀ ਹੈ ਪਰ ਅਗਲੀਆਂ ਆਉਣ ਵਾਲੀਆਂ 2-4 ਪੀੜ੍ਹੀਆਂ ਵੀ ਜਿਹੜੀਆਂ ਨੇ ਗਰੀਬੀ ਤੋਂ ਮੁਕਤੀ ਦੀ ਪਾਸ ਕਰ ਸਕਦੀਆਂ ਜੇਕਰ ਤੁਹਾਡੇ ਘਰ ਵੀ ਗਰੀਬੀ ਹੈ ਤੁਹਾਡੇ ਕਿਸੇ ਰਿਸ਼ਤੇਦਾਰ ਦੋਸਤ ਮਿੱਤਰ ਦੇ ਘਰ ਦੇ ਵਿੱਚ ਗਰੀਬੀ ਹੈ ਤਾਂ ਇਸ ਵੀਡੀਓ ਨੂੰ ਗੌਰ ਦੇ ਨਾਲ ਦੇਖਿਓ ਹਰ ਇੱਕ ਨਾਲ ਇਸ ਵੀਡੀਓ ਨੂੰ ਸਾਂਝਾ ਕਰਿਓ ਤਾਂ ਜੋ ਕਿਸੇ ਦਾ ਦੁੱਖ ਘਟਿਆ ਜਾ ਸਕੇ ਕਿਸੇ ਦੀ ਜ਼ਿੰਦਗੀ ਜਿਹੜੀ ਹੈ ਗਰੀਬੀ ਦੇ ਵਿੱਚੋਂ ਬਾਹਰ ਨਿਕਲ ਸਕੇ ਤੇ ਉਹ ਆਪਣਾ ਚੰਗਾ ਤੇ ਸੁਖਾਲਾ ਜੀਵਨ ਜਿਹੜਾ ਹੈ ਜੀ ਸਕੇ ਘਰ ਤੇ ਵਿੱਚ ਗਰੀਬੀ ਆਉਣ ਦੇ ਆਠ ਮੁੱਖ ਕਾਰਨਾਂ ਬਾਰੇ ਅਸੀਂ ਤੁਹਾਡੇ ਨਾਲ ਚਰਚਾ ਕਰਾਂਗੇ ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਪੰਜਾਬ ਟੂ ਪਰਦੇਸ਼ ਚੈਨਲ ਦੇ ਉੱਪਰ ਨਵੇਂ ਆਏ ਹੋ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਕੀ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਓ ਤਾਂ ਜੋ ਸਾਡੇ ਦੁਆਰਾ ਪੋਸਟ ਕੀਤੀ ਕੀਤੀ ਜਾ ਰਹੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਤੋਂ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਤਾਂ ਗੱਲ ਕਰਾਂਗੇ ਘਰ ਦੇ ਵਿੱਚ ਗਰੀਬੀ ਆਉਣ ਦੇ ਅੱਠ ਕਾਰਨਾਂ ਦੇ ਬਾਰੇ ਬਹੁਤ ਸਾਰੇ ਲੋਕ ਅਜਿਹੇ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਗਰੀਬੀ ਜਿਹੜੀ ਹੈ ਜਾਣ ਦਾ ਨਾਮ ਹੀ ਨਹੀਂ ਲੈਂਦੀ ਉਹਨਾਂ ਦੇ ਘਰ ਦੇ ਵਿੱਚ ਗਰੀਬੀ ਇੰਨੀ ਕੁ ਜ਼ਿਆਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਕਈ ਵਾਰ ਤਾਂ ਦਿਨ ਅਜਿਹੇ ਵੀ ਆ ਜਾਂਦੇ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਰੋਟੀ ਵੀ ਨਹੀਂ ਪੱਕਦੀ ਤਾਂ ਗੱਲ ਕਰਾਂਗੇ ਗਰੀਬੀ ਹੋਣ ਦੇ ਅੱਠ ਕਾਰਨਾਂ ਦੇ ਬਾਰੇ ਸਭ ਤੋਂ ਪਹਿਲਾਂ ਗੱਲ ਕੀਤੀ ਜਾਏਗੀ ਸੂਰਜ ਚੜਨ ਤੋਂ ਬਾਅਦ ਉੱਠਣ ਦੇ ਬਾਰੇ ਕਈ ਘਰਾਂ ਦੀ ਔਰਤਾਂ ਹੁੰਦੀਆਂ ਨੇ ਜੋ ਸੂਰਜ ਚੜਨ ਤੋਂ ਬਾਅਦ ਉੱਠਦੀਆਂ ਨੇ ਜੇਕਰ ਤੁਹਾਡੇ ਵੀ ਘਰ ਦੇ ਵਿੱਚ ਔਰਤਾਂ ਅਜਿਹਾ ਕਰ ਰਹੀਆਂ ਤਾਂ ਉਹਨਾਂ ਨੂੰ ਡੱਕ ਦਵੋ ਉਹਨਾਂ ਨੂੰ ਰੋਕ ਦਵੋ ਕਿਉਂਕਿ ਇਸ ਨਾਲ ਗਰੀਬੀ ਜਿਹੜੀ ਹੈ ਤੁਹਾਡੇ ਘਰ ਦੇ ਵਿੱਚ ਆ ਸਕਦੀ ਹੈ ਟੁੱਟੀ ਹੋ ਜਾਂ ਫਿਰ ਟੈਂਕੀ ਤੋਂ ਪਾਣੀ ਟਪਕਦੇ ਰਹਿਣਾ ਇਸ ਨਾਲ ਵੀ ਗਰੀਬੀ ਕਾਫੀ ਜ਼ਿਆਦਾ ਹੁੰਦੀ ਹੈ ਘਰ ਦੇ ਵਿੱਚ ਨੁਕਸਦਾਰ ਬਿਜਲੀ ਦੀਆਂ ਚੀਜ਼ਾਂ ਦੀ ਮੌਜੂਦਗੀ ਹੋਣਾ, ਸੂਰਜ ਡੁੱਬਣ ਤੋਂ ਬਾਅਦ ਦੁੱਧ, ਦਹੀਂ, ਪੈਸਾ ਉਧਾਰ ਦੇਣਾ, ਵੀਰਵਾਰ, ਮੰਗਲਵਾਰ, ਇਕਾदशी ਨੂੰ ਵਾਲਾਂ ਤੇ ਨੂਹਾਂ ਨੂੰ ਕੱਟਣਾ ਕਈ ਕਵਾਰ ਅਸੀਂ ਕੀ ਕਰਦੇ ਹਾਂ ਅਸੀਂ ਸਿਰ ਤੋਂ ਓ ਵੀ ਲੈਨੇ ਆਂ, ਵਾਲਾਂ ਨੂੰ ਕੱਟ ਵੀ ਲੈਨੇ ਆਂ ਤੇ ਨਾਲ ਹੀ ਆਪਣੇ ਨੇਲਸ ਵੀ ਜੜਿਆ ਸੀ ਕੱਟ ਲੈਨੇ ਆਂ ਪਰ ਅਸੀਂ ਦੇਖਦੇ ਨਹੀਂ ਕਿ ਅੱਜ ਦਿਨ ਕਿਹੜਾ ਅਸੀਂ ਦਿਨ ਨੂੰ ਬਿਨਾਂ ਦੇਖੇ ਹੀ ਅਜਿਹੇ ਕੰਮ ਕਰ ਦਿੰਨੇ ਆਂ ਜਿਸ ਕਰਕੇ ਸਾਡੇ ਘਰ ਦੇ ਵਿੱਚ ਗਰੀਬੀ ਆ ਜਾਂਦੀ, ਇਸ ਤੋਂ ਇਲਾਵਾ ਟੁੱਟੀਆਂ ਜੁੱਤੀਆਂ ਨੂੰ ਸੰਭਾਲ ਕੇ ਰੱਖਣਾ ਪੁਰਾਣੇ ਫਟੇਪੁਰਾਣੇ ਕੱਪੜਿਆਂ ਨੂੰ ਸਟੋਰ ਕਰਨਾ ਤੇ ਘਰ ਦੀਆਂ ਚੀਜ਼ਾਂ ਦੇ ਉੱਤੇ ਧੂੜ ਮਿੱਟੀ ਦਾ ਜੰਮਿਆ ਹੋਣਾ ਕਈ ਵਾਰ ਅਸੀਂ ਦੇਖਦੇ ਹਾਂ ਕਿ ਕਿਸੇ ਦੇ ਪੱਖਿਆਂ ਦੇ ਉੱਤੇ ਮਿੱਟੀ ਹੁੰਦੀ ਹੈ ਕੰਦਾਂ ਦੇ ਉੱਪਰ ਜਾਲੇ ਲੱਗੇ ਹੁੰਦੇ ਨੇ ਚੀਜ਼ਾਂ ਦੇ ਉੱਤੇ ਜਿਹੜਾ ਕਹ ਲੋ ਕਿ ਮਿੱਟੀ ਧੂੜ ਕਾਫੀ ਜ਼ਿਆਦਾ ਜੰਮੀ ਹੁੰਦੀ ਹੈ ਇੰਨਾ ਕਾਰਨਾ ਕਰਕੇ ਘਰ ਦੇ ਵਿੱਚ ਗਰੀਬੀ ਆਉਂਦੀ ਹੈ ਜੇਕਰ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਦੇ ਹੋ ਤਾਂ ਤੁਹਾਡੇ ਘਰ ਤੇ ਵਿੱਚ ਕਦੇ ਵੀ ਗਰੀਬੀ ਨਹੀਂ ਆਏਗੀ ਇਹਨਾਂ ਗੱਲਾਂ ਨੂੰ ਗੌਰ ਦੇ ਨਾਲ ਸੁਣੀਓ ਤੇ ਵੀਡੀਓ ਨੂੰ ਵਾਰ-ਵਾਰ ਸ਼ੇਅਰ ਵੀ ਕਰਿਓ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣ ਤੋਂ ਬਾਅਦ ਤੁਸੀਂ ਅਮੀਰ ਹੋ ਜਾਓਗੇ ਤੁਹਾਡੇ ਘਰ ਦੇ ਵਿੱਚ ਪਰਮਾਤਮਾ ਦਾ ਵਾਸ ਹੋਣ ਲੱਗ ਜਾਵੇਗਾ ਤੁਹਾਡੀ ਗਰੀਬੀ ਜਿਹੜੀ ਹੈ ਘੱਟੀ ਜਾਵੇਗੀ ਕਿਉਂਕਿ ਅਸੀਂ ਇਹ ਚੀਜ਼ਾਂ ਆਪਣੇ ਘਰ ਦੇ ਵਿੱਚ ਕਰਦੇ ਹਾਂ ਜਿਸ ਕਰਕੇ ਸਾਡੇ ਘਰ ਦੇ ਵਿੱਚ ਗਰੀਬੀ ਜਿਹੜੀ ਆਇਹੀ ਤਿੰਨ ਵਾਧਦੀ ਜਾਂਦੀ ਹੈ ਵੀਡੀਓ ਦੇ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜਾਣਕਾਰੀ ਚੰਗੀ ਲੱਗੀ ਹੋਏ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਕਮੈਂਟਾਂ ਦੇ ਵਿੱਚ ਦੇ ਦਿਓ ਆਪਣੀ رائے